ਸ਼ਿਵ ਸੈਨਾ ਅਖੰਡ ਭਾਰਤ ਸਨਾਤਨ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਲਈ ਕੌਮੀ ਪ੍ਰਧਾਨ ਅਜੇ ਮਹਿਤਾ ਅਤੇ ਰਮਨ ਨਹਿਰਾ ਦੀ ਅਗਵਾਈ ਹੇਠ ਦਿਨ ਰਾਤ ਯਤਨ ਕਰ ਰਹੀ ਹੈ। ਇਸੇ ਲੜੀ ਤਹਿਤ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੂੰ ਸ਼ਿਵ ਸੈਨਾ ਅਖੰਡ ਭਾਰਤ ਨਾਲ ਜੋੜਿਆ ਗਿਆ ਅਤੇ ਨੌਜਵਾਨਾਂ ਨੂੰ ਚੰਗੇ ਕੰਮ ਕਰਨ ਅਤੇ ਆਪਣੇ ਧਰਮ ਦੇ ਪ੍ਰਚਾਰ ਪ੍ਰਸਾਰ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣ ਲਈ ਅਪੀਲ ਵੀ ਕੀਤੀ ਗਈ। ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ YouTube channel star Vijay ਸੱਚ ਦਾ ਪ੍ਰਤੀਕ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page star Vijay ਸੱਚ ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜੀ ਭਰਪੂਰ ਖਬਰਾਂ ਦੇ ਨਾਲ। ਦੇਖੋ ਅਜੇ ਮਹਿਤਾ ਤੇ ਰਮਨ ਨਹਿਰਾ ਨੇ ਨੌਜਵਾਨਾਂ ਨੂੰ ਕੀ ਕੀਤੀ ਅਪੀਲ।
ਮੈਂ ਰਮਨ ਨਹਿਰਾ, ਜ਼ਿਲ੍ਹਾ ਪ੍ਰਧਾਨ ਵਿਸ਼ਵ ਹਿੰਦੂ ਸੰਘ। ਅੱਜ ਅਜੇ ਮਹਿਤਾ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਆ ਅਖੰਡ ਭਾਰਤ ਸ਼ਿਵ ਸੈਨਾ ਦੇ, ਉਹਨਾਂ ਨੇ ਅੱਜ ਯੂਥ ਦਾ ਬ- ਬਣਾਇਆ। ਉਹ ਉਹ ਯੂਥ ਦਾ ਜਿਹੜਾ ਉਹਨਾਂ ਨੇ ਅ, ਨਿਯੁਕਤੀਆਂ ਕੀਤੀਆਂ, ਉਹਦੇ ਵਿੱਚ ਉਹਨਾਂ ਨੇ ਚਾਰ ਨਿਯੁਕਤੀਆਂ ਜਿਹੜੀਆਂ ਅੱਜ ਕੀਤੀਆਂ ਆ। ਉਹਦੇ ਵਿੱਚ ਗੌਤਮ ਕੈਲੇ ਜੀ ਨੂੰ ਯੂਥ ਦਾ ਪ- ਅਖੰਡ ਭਾਰਤ ਜਿਹੜਾ ਸ਼ਿਵ ਸੈਨਾ ਉਹਦਾ ਪ੍ਰੈਜ਼ੀਡੈਂਟ ਬਣਾਇਆ ਯੂਥ ਦਾ, ਔਰ ਜਿਹੜੇ ਜਨਰਲ ਸੈਕਟਰੀ ਬਣਾਏ ਆ ਹਰਮਨ ਮਹਿਰਾ ਜੀ ਨੇ, ਦੋ ਵਾਈਸ ਪ੍ਰੈਜ਼ੀਡੈਂਟ ਬਣਾਏ ਆ, ਇੱਕ ਸਾਹਿਲ ਮੱਟੂ ਜੀ, ਇੱਕ ਅਜੇ ਚੌਧਰੀ ਜੀ। ਮੈਂ ਆਪਣੇ ਵੱਲੋਂ ਔਰ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ, ਮਹਿਤਾ ਜੀ ਵੱਲੋਂ, ਉਹਨਾਂ ਦੀ ਟੀਮ ਵੱਲੋਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਉਮੀਦ ਕਰਦਾ ਕਿ ਇਹ ਜਿਹੜੇ ਬੱਚੇ ਹੈਗੇ ਆ, ਇਹ ਸਨਾਤਨ ਧਰਮ ਦੇ ਲਈ ਔਰ ਸ਼ਿਵ ਸੈਨਾ ਦੇ ਨਾਲ ਰਲ ਕੇ ਅੱਛੀ ਤਰ੍ਹਾਂ ਕੰਮ ਕਰੂਗੇ ਧਰਮ ਦੇ ਲਈ। ਪਰ ਇੱਕ ਮੈਂ ਇਹਨਾਂ ਨੂੰ ਹੋਰ ਇਹ ਨਿਵੇਦਨ ਕਰਦਾ ਕਿ ਬੱਚਿਓ, ਆਪਾਂ ਸਿਰਫ ਅੱਛੇ ਕੰਮ ਕਰਨੇ ਆ, ਕੋਈ ਵੀ ਇੱਦਾਂ ਦਾ ਕੰਮ ਨਹੀਂ ਕਰਨਾ ਕਿ ਜਿਹੜੀ ਸਾਡੀ ਭਾਰਤ ਅਖੰਡ ਭਾਰਤ ਸ਼ਿਵ ਸੈਨਾ ਹੈਗਾ ਇਹਦੇ ਵਿੱਚ ਕੋਈ ਦਾਗ ਲੱਗੇ। ਸੋ ਆਪਣੇ ਆਪਣੇ ਢੰਗ ਦੇ ਨਾਲ ਭਗਵਾਨ ਦਾ ਨਾਮ ਲੈ ਕੇ ਅੱਛੀ ਕੰਮ ਕਰਨੇ, ਅੱਛੀ ਸੇਵਾ ਕਰਨੀ ਔਰ ਧਰਮ ਦੀ ਰੱਖਿਆ ਕਰਨੀ ਹੈ। ਇਹਦੇ ਨਾਲ ਹੀ ਮੈਂ ਤੁਹਾਨੂੰ ਫੇਰ ਆਸ਼ੀਰਵਾਦ ਦਿੰਦਾ ਔਰ ਮਹਿਤਾ ਜੀ ਨੂੰ ਵਧਾਈ ਦਿੰਦਾ, ਜਿਹੜੇ ਕਿ ਇਹ ਸਾਰਾ ਦਿਨ ਇਸ ਕੰਮ 'ਚ ਲੱਗੇ ਆ ਔਰ ਸਨਾਤਨ ਧਰਮ ਦੀ ਸੇਵਾ ਦੇ ਲਈ ਲੱਗੇ ਹੋਏ ਆ। ਜੈ ਸ਼੍ਰੀ ਰਾਮ।
ਜੈਕਾਰੇ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਵੀਰ ਬਜਰੰਗੇ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਫਗਵਾੜਾ ਦੇ ਵਿੱਚ ਬਹੁਤ ਨੌਜਵਾਨ ਸ਼ਿਵ ਸੈਨਾ ਅਖੰਡ ਭਾਰਤ ਦੇ ਵਿੱਚ ਸ਼ਾਮਲ ਹੋਏ ਹਨ, ਜਿਨ੍ਹਾਂ ਦੇ ਵਿੱਚ ਗੌਤਮ ਕੈਲੇ ਨੂੰ ਅਸੀਂ ਯੂਥ ਪ੍ਰਧਾਨ ਨਿਯੁਕਤ ਕੀਤਾ ਗਿਆ, ਹਰਮਨ ਮਹਿਰੇ ਨੂੰ ਗੁਰੂ ਨਾਨਕਪੁਰੇ ਤੋਂ ਜਨਰਲ ਸੈਕਟਰੀ ਨਿਯੁਕਤ ਕੀਤਾ ਗਿਆ, ਸਾਹਿਲ ਮੱਟੂ ਤੇ ਅਜੇ ਚੌਧਰੀ ਨੂੰ ਫਗਵਾੜਾ ਦਾ ਯੂਥ ਦਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ। ਬਾਕੀ ਪ੍ਰਭੂ ਸ਼੍ਰੀ ਰਾਮ ਦੀ ਰਾਮਨਵਮੀ ਸ਼ੋਭਾ ਯਾਤਰਾ ਪੰਦਰਾਂ ਅਪ੍ਰੈਲ ਨੂੰ ਆ ਰਹੀ ਆ। ਮੈਂ ਸਾਰੇ ਨੌਜਵਾਨਾਂ ਨੂੰ ਕਹੂੰਗਾ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਓ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।